ਅੱਜ ਆਪਾਂ ਬਣਾਵਾਂਗੇ ਸਰੋਂ ਦਾ ਸਾਗ ਕੂੱਕਰ ਦੇ ਵਿੱਚ। ਇਹਦੇ ਵਾਸਤੇ ਆਪਾਂ ਸਰੋਂ, ਪਾਲਕ ਔਰ ਮੇਥੀ ਲਈ ਹੈ। ਸਰੋਂ ਦੇ ਸਾਗ ਦੀਆਂ ਗੰਦਲਾਂ ਨੂੰ ਆਪਾਂ ਇਸ ਤਰ੍ਹਾਂ ਪਹਿਲਾਂ ਛਿੱਲ ਲੈਣਾ। ਇਹਨਾਂ ਦੇ ਮੋਟੇ-ਮੋਟੇ ਪੱਤੇ ਲਾਹ ਦੇਣੇ ਆ, ਜੋ ਖਰਾਬ ਹੋਏ ਪੱਤੇ ਉਹ ਲਾਹ ਦੇਣੇ ਆ। ਔਰ ਥੱਲਿਓ ਗੰਦਲ ਦਾ ਸਾਰਾ ਬਰੀਕ ਬਰੀਕ ਛਿਲਕਾ ਜਿਹੜਾ ਉਹ ਵੀ ਉਤਾਰ ਦੇਣਾ। ਇਸ ਤਰ੍ਹਾਂ ਸਾਗ ਬਹੁਤ ਹੀ ਟੇਸਟੀ ਬਣਦਾ ਛਿੱਲ ਕੇ। ਸਾਰੀਆਂ ਗੰਦਲਾਂ ਦੇ ਇਸ ਤਰ੍ਹਾਂ ਛਿਲਕੇ ਥੱਲੋਂ ਉਤਾਰ ਦੇਣੇ ਆ। ਜਿਹੜੀ ਸੌਫਟ ਸੌਫਟ ਡੰਡੀਆਂ ਰੱਖ ਲੈਣੀਆਂ ਆਪਾਂ। ਉਸ ਤੋਂ ਬਾਅਦ ਆਪਾਂ ਸਾਗ ਨੂੰ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਧੋ ਲੈਣਾ। ਇਸ ਤਰ੍ਹਾਂ ਧੋ ਕੇ ਸਾਗ ਨੂੰ ਆਪਾਂ ਟੋਕਰੀ ਦੇ ਵਿੱਚ ਰੱਖਾਂਗੇ। ਸਾਰਾ ਸਾਗ ਧੋ ਕੇ ਉਸ ਤੋਂ ਬਾਅਦ ਆਪਾਂ ਜਦੋਂ ਸਾਗ ਦਾ ਪਾਣੀ ਨਿਕਲ ਗਿਆ ਸਾਰਾ, ਉਸ ਤੋਂ ਬਾਅਦ ਕਟਿੰਗ ਕਰਾਂਗੇ। ਪਾਲਕ ਮੇਥੀ ਵੀ ਨਾਲ ਹੀ ਧੋ ਕੇ ਰੱਖ ਲੈਣੀ ਆਪਾਂ। ਉਸ ਤੋਂ ਬਾਅਦ ਆਪਾਂ ਸਾਗ ਦੀ ਕਟਿੰਗ ਕਰਨੀ ਹੈ। ਹੁਣ ਆਪਾਂ ਦਾਤ ਨਾਲ ਸਾਗ ਕੱਟਾਂਗੇ ਅਤੇ ਪਾਲਕ ਦੇ ਪੱਤੇ ਜਿਹੜੇ ਇਹਨਾਂ ਦੀਆਂ ਵੀ ਸਖਤ ਡੰਡੀਆਂ ਜਿਹੜੀਆਂ ਸਾਰੀਆਂ ਕੱਟ ਦੇਣੀਆਂ, ਸੌਫਟ ਸੌਫਟ ਡੰਡੀ ਰੱਖ ਲੈਣੀ ਹੈ। ਇਸ ਤਰ੍ਹਾਂ ਸਾਰੇ ਸਾਗ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਔਰ ਛਿੱਲ ਕੇ ਆਪਾਂ ਬਣਾਉਣਾ। ਹੁਣ ਆਪਾਂ ਸਾਗ ਦੀਆਂ ਗੰਦਲਾਂ ਨੂੰ, ਸਰ੍ਹੋਂ ਦੀਆਂ ਨੂੰ ਇਸ ਤਰ੍ਹਾਂ ਮੁੱਠੀ ਦੇ ਵਿੱਚ ਫੜ ਲੈਣਾ ਇੱਕੋ ਜਿਹੀਆਂ ਕਰਕੇ ਅਤੇ ਇਸ ਤਰ੍ਹਾਂ ਬਰੀਕ ਬਰੀਕ ਆਪਾਂ ਕੱਟ ਲੈਣਾ। ਇਸ ਤਰ੍ਹਾਂ ਕੂੱਕਰ ਦੇ ਵਿੱਚ ਸਾਗ ਬਹੁਤ ਵਧੀਆ ਬਣ ਜਾਂਦਾ। ਇਸ ਤਰ੍ਹਾਂ ਆਪਾਂ ਬਰੀਕ ਬਰੀਕ ਕੱਟ ਲੈਣਾ।
ਇਸ ਤਰ੍ਹਾਂ ਸਾਗ ਦੀ ਚੀਰਨ ਨੂੰ ਉੱਪਰ ਕਰਕੇ ਦੁਬਾਰਾ ਫੇਰ ਅੱਗੇ ਕਰਕੇ ਆਪਾਂ ਕੱਟ ਸਕਦੇ ਹਾਂ। ਜੋ ਵੀ ਛਿਲਕਾ ਸਖਤ ਲੱਗਦਾ, ਉਹਨੂੰ ਆਪਾਂ ਲਾਹ ਸਕਦੇ ਹਾਂ। ਇਸ ਤਰ੍ਹਾਂ ਸਾਰਾ ਸਾਗ ਬਰੀਕ ਬਰੀਕ ਚੀਰ ਲੈਣਾ। ਸਰੋਂ ਦਾ ਸਾਗ ਚੁੱਲ੍ਹੇ 'ਤੇ ਵੀ ਬਹੁਤ ਵਧੀਆ ਬਣਦਾ, ਲੇਕਿਨ ਜੀ ਕੂੱਕਰ ਦੇ ਵਿੱਚ ਟਾਈਮ ਘੱਟ ਲੱਗਦਾ, ਇਸ ਕਰਕੇ ਅੱਜ ਆਪਾਂ ਕੂੱਕਰ ਦੇ ਵਿੱਚ ਹੀ ਬਣਾਵਾਂਗੇ। ਹੁਣ ਆਪਾਂ ਸਾਰਾ ਸਾਗ ਚੀਰ ਕੇ ਉਸ ਤੋਂ ਬਾਅਦ ਕੂੱਕਰ ਦੇ ਵਿੱਚ 3 ਗਲਾਸ ਪਾਣੀ ਪਾ ਕੇ ਰੱਖਾਂਗੇ। ਹੁਣ ਆਪਾਂ ਕੂੱਕਰ ਦੇ ਵਿੱਚ 3 ਗਲਾਸ ਪਾਣੀ ਪਾ ਲਏ ਅਤੇ ਇਹਨੂੰ ਆਪਾਂ ਜਦੋਂ ਪਾਣੀ ਰਿੱਝਣ ਲੱਗ ਗਿਆ ਤਾਂ ਉਹਦੇ ਵਿੱਚ ਸਾਗ ਪਾਵਾਂਗੇ। ਇਸ ਤਰ੍ਹਾਂ ਗੰਦਲਾਂ ਦਾ ਸਾਗ ਪਹਿਲਾਂ ਪਾ ਦੇਣਾ। ਸਾਰਾ ਸਾਗ ਪਾ ਕੇ ਉਸ ਤੋਂ ਬਾਅਦ ਆਪਾਂ ਢੱਕਣ ਰੱਖ ਦਿਆਂਗੇ ਉੱਪਰ ਥੋੜ੍ਹੀ ਜਿਹੀ ਵਿੱਥ ਛੱਡ ਕੇ। ਹੁਣ ਇਸ ਤਰ੍ਹਾਂ ਮੱਧਨੀ ਨਾਲ ਆਪਾਂ ਚੰਗੀ ਤਰ੍ਹਾਂ ਹਿਲਾ ਦੇਣਾ ਇਹਨੂੰ। ਇਸ ਤਰ੍ਹਾਂ ਆਪਾਂ 15 ਤੋਂ 20 ਮਿੰਟ ਸਾਗ ਨੂੰ ਖੁੱਲ੍ਹਾ ਰਝਾਵਾਂਗੇ। ਇਸ ਤਰ੍ਹਾਂ ਸਾਗ ਕੌੜਾ ਨਹੀਂ ਬਣਦਾ। ਹੁਣ ਆਪਾਂ ਹਰੀਆਂ ਮਿਰਚਾਂ ਅਤੇ ਲਸਣ ਇਹਨੂੰ ਕੁੱਟ ਕੇ ਸਾਗ ਦੇ ਵਿੱਚ ਪਾਵਾਂਗੇ। ਹਰੀਆਂ ਮਿਰਚਾਂ, ਅਦਰਕ ਅਤੇ ਲਸਣ ਤਿੰਨੇ ਚੀਜ਼ਾਂ ਆਪਾਂ ਪਾਵਾਂਗੇ। ਇਹਦੇ ਨਾਲ ਸਾਗ ਦਾ ਟੇਸਟ ਬਹੁਤ ਵਧੀਆ ਆਉਂਦਾ। ਅਤੇ 2 ਚਮਚ ਆਪਾਂ ਨਮਕ ਦੇ ਪਾਵਾਂਗੇ।
ਹੁਣ ਸਾਰਾ ਕੁਛ ਪਾ ਕੇ ਸਾਗ ਨੂੰ ਚੰਗੀ ਤਰ੍ਹਾਂ ਹਿਲਾ ਦੇਣਾ। ਹਰੀਆਂ ਮਿਰਚਾਂ ਔਰ ਅਦਰਕ ਕੁੱਟ ਕੇ ਪਾਤਾ। ਹੁਣ ਆਪਾਂ ਚੰਗੀ ਤਰ੍ਹਾਂ ਹਿਲਾ ਕੇ ਢੱਕਣ ਬੰਦ ਕਰ ਦਿਆਂਗੇ। ਜਦੋਂ ਇਸ ਤਰ੍ਹਾਂ ਪਹਿਲੀ ਵਿਸਲ ਵੱਜ ਗਈ, ਉਸ ਤੋਂ ਬਾਅਦ ਆਪਾਂ ਮੀਡੀਅਮ ਸੇਕ 'ਤੇ 1 ਘੰਟਾ ਰਝਾਵਾਂਗੇ। ਆਪਾਂ ਸਾਗ ਬਣ ਕੇ ਤਿਆਰ ਹੋ ਗਿਆ। ਹੁਣ ਆਪਾਂ ਇਹਦੇ 'ਚ ਮੱਕੀ ਦੇ ਆਟੇ ਦਾ ਆਲਣ ਪਾਵਾਂਗੇ। ਇਸ ਤਰ੍ਹਾਂ ਮੱਧਨੀ ਨਾਲ ਚੰਗੀ ਤਰ੍ਹਾਂ ਸਾਗ ਨੂੰ ਘੋਟ ਲੈਣਾ, ਥੋੜ੍ਹਾ ਥੋੜ੍ਹਾ ਆਟਾ ਪਾ ਕੇ। ਆਟਾ ਥੋੜ੍ਹਾ ਥੋੜ੍ਹਾ ਪਾਉਣਾ ਤਾਂ ਕਿ ਗੰਢਾਂ ਨਾ ਬਣਨ ਆਟੇ ਦੀਆਂ। ਥੋੜ੍ਹਾ ਥੋੜ੍ਹਾ ਪਾ ਕੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਘੋਟ ਘੋਟ ਕੇ। ਜੇਕਰ ਸਾਗ ਜ਼ਿਆਦਾ ਕਰੜਾ ਸਖਤ ਹੋਵੇ ਤਾਂ ਆਪਾਂ ਪਾਣੀ ਬੋਇਲ ਕਰਕੇ ਇਹਦੇ ਵਿੱਚ ਪਾ ਸਕਦੇ ਹਾਂ ਆਲਣ ਪਾਉਣ ਤੋਂ ਬਾਅਦ। ਉਹ ਆਪਣੀ ਲੋੜ ਮੁਤਾਬਕ ਜਿਸ ਤਰ੍ਹਾਂ ਦਾ ਆਪਾਂ ਖਾਣਾ ਚਾਹੁੰਦੇ ਹਾਂ, ਉਸ ਤਰ੍ਹਾਂ ਦਾ ਕਰ ਸਕਦੇ ਹਾਂ। ਹੁਣ ਕੜਾਹੀ ਦੇ ਵਿੱਚ ਸਰ੍ਹੋਂ ਦਾ ਤੇਲ ਪਾਵਾਂਗੇ ਆਪਾਂ ਇੱਕ ਕੜਛੀ। ਅਤੇ ਲਸਣ, ਅਦਰਕ ਦਾ, ਪਿਆਜ਼ ਦਾ ਤੜਕਾ ਲਾਵਾਂਗੇ। ਇਸ ਦੇ ਨਾਲ ਸਾਗ ਦਾ ਟੇਸਟ ਹੋਰ ਵੀ ਵਧੀਆ ਬਣ ਜਾਂਦਾ। ਹੁਣ ਤੇਲ ਗਰਮ ਹੋ ਗਿਆ, ਇਹਦੇ ਵਿੱਚ ਆਪਾਂ ਅੱਧਾ ਚਮਚਾ ਜੀਰੇ ਦਾ ਪਾਵਾਂਗੇ। ਇਸ ਤੋਂ ਬਾਅਦ ਲਸਣ ਪਾਵਾਂਗੇ। ਉਸ ਤੋਂ ਬਾਅਦ ਪਿਆਜ਼ ਪਾ ਕੇ ਆਪਾਂ ਤੜਕਾ ਪਕਾ ਲੈਣਾ।
ਉਧਰ ਸਾਗ ਵੀ ਬਣ ਕੇ ਤਿਆਰ ਹੋ ਗਿਆ। ਸਾਗ ਦਾ ਆਲਣ ਚੰਗੀ ਤਰ੍ਹਾਂ ਰਿੱਝ ਗਿਆ ਵਿੱਚ। ਆਲਣ ਪਾ ਕੇ ਸਾਗ ਨੂੰ ਆਪਾਂ ਗੈਸ 'ਤੇ 10-15 ਮਿੰਟ ਪਕਾਉਣਾ ਤਾਂ ਕਿ ਆਟਾ ਚੰਗੀ ਤਰ੍ਹਾਂ ਪੱਕ ਜਾਵੇ। ਹੁਣ ਆਪਾਂ ਸਾਗ ਨੂੰ ਤੜਕੇ ਦੇ ਵਿੱਚ ਪਾ ਕੇ ਜਿੰਨਾ ਸਾਗ ਆਪਾਂ ਖਾਣਾ ਉਸ ਨੂੰ ਤੜਕਾ ਲਗਾ ਸਕਦੇ ਹਾਂ। ਤੇ ਇਸ ਤਰ੍ਹਾਂ ਬਹੁਤ ਹੀ ਟੇਸਟੀ ਸਾਗ ਬਣ ਕੇ ਤਿਆਰ ਹੋ ਜਾਂਦਾ ਹੈ। ਇਸ ਤਰ੍ਹਾਂ ਸਾਗ ਵਿੱਚ ਆਪਾਂ ਧਨੀਆ ਵੀ ਕੱਟ ਕੇ ਪਾ ਸਕਦੇ ਹਾਂ, ਉਹਦੇ ਨਾਲ ਵੀ ਟੇਸਟ ਬਹੁਤ ਵਧੀਆ ਬਣਦਾ। ਸੋ ਹੁਣ ਸਾਗ ਬਣ ਕੇ ਤਿਆਰ ਹੋ ਗਿਆ ਤੇ ਇਹਨੂੰ ਮੱਕੀ ਦੀ ਰੋਟੀ ਦੇ ਨਾਲ ਬਹੁਤ ਵਧੀਆ ਲੱਗਦਾ। ਥੋੜ੍ਹੀ ਦੇਰ ਵਾਸਤੇ ਆਪਾਂ ਢੱਕ ਕੇ ਮਿਕਸ ਕਰ ਲਾਂਗੇ ਤਾਂ ਕਿ ਤੜਕਾ ਵਿੱਚ ਆਪਣਾ ਫਲੇਵਰ ਆ ਜਾਵੇ ਤੜਕੇ ਦਾ। ਇਸ ਤਰ੍ਹਾਂ ਹੁਣ ਮੱਕੀ ਦੀ ਰੋਟੀ ਨਾਲ ਆਪਾਂ ਸਾਗ ਬਹੁਤ ਹੀ ਵਧੀਆ ਲੱਗਦਾ ਖਾਣ ਨੂੰ।